ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ।
ਆ ਗਈ।
ਠੀਕ ਆ।
ਤੁਹਾਡੇ ਮੁੰਡਾ?
ਨਹੀਂ, ਇੱਕ ਨੌਕਰ ਸੀ ਮੁੰਡਾ।
ਅੱਛਾ, ਉਹ ਨੌਕਰ ਹੈ ਮਤਲਬ ਤੁਹਾਡੀ ਦੁਕਾਨ।
ਹਾਂਜੀ, ਉਹ ਸਾਈਡ ਤੇ ਹੋ ਗਿਆ। ਮੈਂ ਵੇਖ ਲਿਆ ਵੀ ਇਹ ਬੰਦਿਆਂ ਮੂੰਹ ਬੰਨੇ ਆ, ਕੋਈ ਗੱਲ ਹੈਗੀ ਹੈ। ਤੇ ਉਹ ਮੇਰੇ ਵੱਲ ਨੂੰ ਆਏ ਅਗਾਂਹ ਨੂੰ, ਤੇ ਮੈਂ ਥੱਲੇ ਡਾਟ ਰੱਖਿਆ ਹੁੰਦਾ, ਡਾਟ ਹੱਥ 'ਚ ਫੜਿਆ। ਉਹ ਮੈਂ ਡਾਟ ਤਾਂਹ ਕੀਤਾ, ਉਹਨੇ ਰਿਵਾਲਵਰ ਕੱਢ ਲਿਆ ਉਸਲੇ। ਅੰਦਰ ਤੇ ਨਹੀਂ ਗੋਲੀ ਚੱਲੀ, ਬਾਹਰ ਆਣ ਕੇ ਗੋਲੀ ਮਾਰੀ ਫਿਰ ਉਹਨੇ।
ਬਾਅਦ ਜਦੋਂ ਬਹਿਣ ਲੱਗੇ ਵੀ ਉਹ ਨਾ ਹੋਣਾ ਕਿ ਸਾਨੂੰ ਫੜਨਾ ਲੈ ਕੇ ਜਾਂ ਮਾਰ ਤੇ।
ਨਹੀਂ, ਹੱਥੋਂ ਪਾਈ ਇਸ ਤਰ੍ਹਾਂ ਮੈਂ ਅੰਦਰੋਂ ਡਾਟ ਮਾਰੇ ਦੋ ਤਿੰਨ ਤੇ ਫਿਰ ਬਾਹਰ ਨੂੰ ਨਿਕਲੇ।
ਅੱਛਾ, ਵੱਜੇ ਉਹਨਾਂ ਦੇ?
ਮਾਰੇ ਤਾਂ ਮੈਂ ਹੈਗੇ ਆਪਣੇ, ਹੁਣ ਪਤਾ ਨਹੀਂ ਜ਼ਖਮ ਹੋਇਆ ਕਿ ਨਹੀਂ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਪਤਾ ਕਿ ਉਸ ਪੁਆਇੰਟ ਆਫ View ਨਾ ਵੀ ਉਹ ਕਿਸੇ ਹਸਪੀਟਲ ਵੀ ਜਾ ਕੇ ਕੋਈ ਡਾਕਟਰ ਕੋਲ ਜਾ ਕੇ ਆਈਏ, ਅਸੀਂ ਅਲਰਟ ਕਰਦੇ ਸਾਰੇ ਹਸਪਤਾਲ ਲਾਗੇ ਬੰਨੇ ਮੈਂ।
ਹਾਂਜੀ। ਹਾਂ, ਨਹੀਂ ਵੱਜੇ ਵੱਜੇ ਵੱਜੇ, ਹਾਂਜੀ ਵੱਜੇ, ਦੋ ਜਾਣੇ।
ਕਿੰਨੇ ਜਣੇ ਸੀ ਆਪਣੇ ਕੋਲ? ਤੇ ਉਮਰ ਕਿੰਨੀ ਕੁ ਜਾਂ ਹੁਲੀਆ ਕਿੱਦਾਂ ਦਾ?
ਮੋਨੇ ਸੀਗੇ, ਪਤਲੇ ਪਤਲੇ ਸੀ, ਮੋਨੇ ਸੀ ਦੋਨੇ।
ਇੱਕ ਬਿੱਲਾ ਮੁੰਡਾ ਵਿੱਚ ਪਤਾ ਲੱਗਾ, ਤੁਸੀਂ ਦੱਸਿਆ ਮੈਨੂੰ ਕਿਸੇ ਨੇ।
ਤੁਹਾਡੇ ਨਾਲ ਆ ਕੇ ਕੀ ਉਹਨਾਂ ਆਰਗੂਮੈਂਟ ਕੀਤਾ?
ਕੋਈ ਆਰਗੂਮੈਂਟ ਨਹੀਂ ਕੀਤਾ। ਉਹ ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ।
ਹੂੰ।
ਠੀਕ ਆ, ਮੈਂ ਉਹਨਾਂ ਦਾ ਹਿਸਾਬ ਕਿਤਾਬ ਹੀ ਵੇਖ ਲਿਆ ਵੀ ਮੈਂ ਕਿਹਾ ਕੋਈ ਕਿਸ਼ਤ ਦੇਣ ਆਇਆ ਹੋਊ ਜਾਂ ਉੱਦਾਂ ਆਇਆ ਹੋਊ, ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਇੱਦਾਂ ਸੀ। ਉਹ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਜਰਾ।
ਨਹੀਂ, ਕੋਈ ਤੁਹਾਡੇ ਕੋਲ ਪੈਸੇ ਧੇਲੇ ਦੀ ਮੰਗ ਜਾਂ?
ਨਹੀਂ, ਅਜੇ ਕੁਛ ਨਹੀਂ ਮੰਗਿਆ ਉਹਨਾਂ ਨੇ। ਮੈਂ ਥੱਲੇ ਡਾਟ ਨੂੰ ਹੱਥ ਪਾਇਆ ਵਾ ਵੀ ਕੋਈ ਗੱਲਬਾਤ ਹੋਏ, ਚਲੋ ਮੈਂ ਆਪਣਾ ਸੇਫਟੀ ਤੇ ਦੇਖਾਂ। ਤੇ ਉਹ ਜਦੋਂ ਮੈਂ ਥੱਲੇ ਡਾਟ ਕੱਢਿਆ ਤੇ ਉਹ ਰਿਵਾਲਵਰ ਕੱਢ ਲਿਆ ਉਹਨੇ।
ਠੀਕ ਆ ਉੱਦਾਂ।
ਇਹ ਜਸਟ ਹੁਣੇ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਇੱਥੇ ਇਕਬਾਲ ਸਿੰਘ ਨਾਂ ਦਾ ਵਿਅਕਤੀ, ਇਹਦੀ ਦੁਕਾਨ ਹੈ ਸਠਿਆਲੀ ਪੁਲ ਦੇ ਉੱਪਰ। ਤੇ ਇਹ ਕਹਿੰਦਾ ਕਿ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਫਾਇਰ ਕੀਤਾ।
ਹਾਂ, ਪੁਲਿਸ ਕੋਲ ਮੁੱਢਲੀ ਜਾਣਕਾਰੀ ਕੀ ਆਈ ਆ? ਕੋਈ ਬੰਦੇ ਇੰਟਰਸੈਪਟ ਕੁਛ?
ਨਹੀਂ, ਅਜੇ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਸਟ ਤੇ ਉੱਥੇ ਉਹਨੂੰ ਹਸਪੀਟਲ ਆਪਾਂ ਆ ਗਏ ਆ ਤੇ ਹਸਪੀਟਲ ਉਹਨਾਂ ਨੂੰ ਗੱਲਬਾਤ ਕਰਕੇ ਫਿਰ ਆਪਾਂ ਜਿਹੜੀ ਉਹ ਕਰ ਰਹੇ ਆ ਜੀ।
ਦਾਖਲ ਕਰਾਇਆ, ਹਸਪਤਾਲ ਲਿਆ ਕੇ।
ਪਹਿਲਾਂ ਸਭ ਤੋਂ ਪਹਿਲਾਂ ਇਹਨੂੰ ਫਸਟ ਏਡ ਵਗੈਰਾ ਦੇ।
ਹਾਂ, ਕਿੱਦਾਂ ਦੀ ਹਾਲਤ ਕੀ ਹੈ ਮਰੀਜ਼ ਦੀ ਜਾਂ ਜਿਹੜਾ ਵਿਕਟਮ?
ਨਹੀਂ, ਫੋਰਚੂਨੇਟਲੀ ਠੀਕ ਹੈ ਤੇ ਆਪਣਾ ਬਾਕੀ ਉਹ ਫਰਦਰ ਟਰੀਟਮੈਂਟ ਲਈ ਉਹਨੂੰ ਲੈ ਕੇ ਚੱਲੇ ਨੇ ਅੰਮ੍ਰਿਤਸਰ ਤੇ ਬਾਕੀ ਇਨਵੈਸਟੀਗੇਸ਼ਨ ਦੇਖਦੇ ਹਾਂ।